Punjab ਪੁਲਿਸ ਜਿੰਦਾਬਾਦ, punjab ਪੁਲਿਸ ਜਿੰਦਾਬਾਦ, punjab ਪੁਲਿਸ ਜਿੰਦਾਬਾਦ, punjab ਪੁਲਿਸ ਜਿੰਦਾਬਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਪਰਮਜੀਤ ਸਿੰਘ ਬੇਦੀ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੀ ਅਜੇ ਕਲੋਨੀ ਦੇ ਵਿੱਚ, ਜਿੱਥੇ ਕਿ ਦੋ ਨੰਬਰ ਗਲੀ ਹੈ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਹੈ, ਉਸ ਦਾ ਅਸਰ ਦੇਖਣ ਨੂੰ ਮਿਲਿਆ ਹੈ ਅੱਜ ਅਜੇ ਕਲੋਨੀ ਦੇ ਵਿੱਚ, ਜਿੱਥੇ ਕਿ ਮੁਹੱਲਾ ਵਾਸੀਆਂ ਨੇ ਪੋਸਟਰ ਵੀ ਲਗਾਏ ਗਏ ਆ ਤੇ ਕੈਮਰੇ ਵੀ ਲਗਾਏ ਗਏ। ਤੁਹਾਨੂੰ ਕੈਮਰੇ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਸ ਦੇ ਨਾਲ ਹੀ ਜਿਹੜੇ ਹੈਗਾ ਤੁਹਾਨੂੰ ਦੱਸ ਦਈਏ ਕਿ ਇੱਥੇ ਕੁਝ ਸਮਾਂ ਪਹਿਲਾਂ ਕਾਫੀ ਸੁਰਖੀਆਂ ਦੇ ਵਿੱਚ ਰਹਿਣ ਵਾਲਾ ਇਹ ਮੁਹੱਲਾ ਅੱਜ ਜਿਹੜਾ ਹੈ ਕਿ ਖੁਦ ਹੀ ਇੱਥੇ ਆਪਣੇ ਬਣਾਏ ਹੋਏ ਕੈਮਰਿਆਂ ਦੀ ਮਦਦ ਦੇ ਨਾਲ ਸਰਕਾਰ ਦੀ ਮਦਦ ਕਰਨ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਇੱਥੇ ਮੁਹੱਲੇ ਵਾਸੀ ਵੀ ਸਾਡੇ ਨਾਲ ਹੈ ਕਿ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਅਕਸਰ ਕਿਸ ਤਰ੍ਹਾਂ ਇਹਨਾਂ ਦੇ ਮਨ ਵਿੱਚ ਆਇਆ ਤੇ ਹੁਣ ਕਿੰਨਾ ਕੁ ਪ੍ਰਭਾਵ ਦੇਖਣ ਨੂੰ ਮਿਲਿਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਇਕਬਾਲਜੀਤ ਸਿੰਘ ਹੈ ਜੀ।
ਕਿਵੇਂ ਤੁਹਾਡੇ ਮਨ ਦੇ ਵਿੱਚ ਮੁਹਿੰਮ ਦੇ ਨਾਲ ਜੁੜਨ ਦਾ ਖਿਆਲ ਆਇਆ?
ਇਹ ਮੁਹਿੰਮ ਜੋ ਪੰਜਾਬ ਸਰਕਾਰ ਨੇ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਹੀ ਸਾਨੂੰ ਵੀ ਲੱਗਿਆ ਵੀ ਯਾਰ ਅਸੀਂ ਵੀ ਇਹ ਕੰਮ ਕਰਨਾ।
ਹੂੰ
ਠੀਕ ਹੈ ਵੀ ਅਸੀਂ ਆਪਦੇ ਗਲੀ ਮੁਹੱਲੇ ਦੇ ਵਿੱਚ ਸੇਫ ਨਹੀਂ, ਪਤਾ ਨਹੀਂ ਕਿਸ ਕਿਸ ਤਰ੍ਹਾਂ ਦੇ ਬੰਦੇ ਇੱਥੇ ਆਉਂਦੇ ਸੀ, ਕਿਸ ਕਿਸ ਤਰ੍ਹਾਂ ਦੇ ਇੱਥੇ ਨਸ਼ੇੜੀ ਆਉਂਦੇ ਸੀ।
ਠੀਕ ਹੈ ਜੀ। ਹੂੰ
ਠੀਕ ਹੈ, ਤੇ ਸਾਨੂੰ ਬਹੁਤ ਦੁੱਖ ਹੁੰਦਾ ਸੀਗਾ ਵੀ ਜਦੋਂ ਜਵਾਕ ਸਾਡੇ ਬੱਚੇ
ਤੁਸੀਂ ਕਿਹਾ ਨਸ਼ੇੜੀ ਆਉਂਦੇ ਸੀ ਕਿ ਤੇ ਇਹਦੇ ਕਿੰਨਾ ਕੁ ਪਹਿਲਾਂ ਜੇ ਗੱਲ ਕਰੀਏ ਸਮਾਂ ਪਹਿਲਾਂ ਕਿ
ਪਹਿਲਾਂ ਪੁਰ ਪਰਮਾਰ ਵਿਕਦਾ ਸੀ, ਪਰ ਉਹਨਾਂ ਨੇ ਵੀ ਸਾਡਾ ਸਹਿਯੋਗ ਦਿੱਤਾ।
ਠੀਕ ਹੈ ਜੀ।
ਠੀਕ ਆ ਵੀ ਅਸੀਂ ਇਹ ਅੱਜ ਤੋਂ ਇਹ ਕੰਮ ਨਹੀਂ ਕਰਦੇ।
ਹੂੰ ਹੂੰ
ਜੋ ਮੁਹਿੰਮ ਚੱਲੀ ਆ, ਅਸੀਂ ਵੀ ਉਹਨਾਂ ਨੇ ਉਹਨਾਂ ਨੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਗਲੀ ਮੁਹੱਲੇ ਦੇ ਵਿੱਚੋਂ ਇਹ ਕੰਮ ਬੰਦ ਕੀਤਾ।
ਹੂੰ ਠੀਕ, ਹੁਣ ਤਕਰੀਬਨ ਅ, ਹੁਣ ਰਾਹਤ ਮਿਲੀ ਹੈ ਇਸ ਚੀਜ਼ ਤੋਂ?
ਪੂਰੀ ਰਾਹਤ ਮਿਲੀ ਹੈ। ਅਸੀਂ ਰਾਤ ਨੂੰ ਵੀ ਠਿੱਕਰੀ ਪਹਿਰਾ ਦਿੰਦੇ ਹਾਂ, ਸਾਡੇ ਦਿਨੇ ਵੀ ਲੇਡੀਜ਼ ਬੈਠੇ ਹੁੰਦੇ ਆ, ਸਾਡੇ ਲੇਡੀਜ਼ ਨਹੀਂ ਟੱਪਣ ਦਿੰਦੇ ਕਿਸੇ ਨੂੰ।
ਹੂੰ ਹੂੰ ਕਿੰਨੇ ਕੁ ਕੈਮਰੇ ਲੱਗੇ ਹੋਏ ਆ ਜੀ ਗੱਲ ਕਰੀਏ?
ਕੈਮਰੇ ਲੱਗੇ ਉੱਥੋਂ ਲੈ ਕੇ ਇੱਥੋਂ ਤੱਕ ਕੈਮਰੇ ਲੱਗੇ ਹੋਏ ਆ।
ਅੱਛਾ ਜੀ।
ਹਾਂ, ਗਲੀ 'ਚ ਵੀ ਕੈਮਰੇ ਆ, ਆ ਨਾਲ ਵੀ ਕੈਮਰੇ ਆ, ਪਰਲੇ ਪਾਸੇ ਵੀ ਕੈਮਰੇ ਆ।
ਤੇ ਜੇਕਰ ਕੋਈ ਹੁਣ ਤੁਹਾਨੂੰ ਕੋਈ ਗਤੀ ਮਿਲ ਵਧੀ ਮਿਲਦੀ ਹੈ, ਤੁਸੀਂ ਫਿਰ ਸ਼ਿਕਾਇਤ ਕਰਦੇ ਜੇ ਕੋਈ ਕਾਰਵਾਈ?
ਤੁਰੰਤ ਕਾਰਵਾਈ ਕਰਦੇ ਆ, ਤੁਰੰਤ।
ਹਾਂਜੀ।
ਅਸੀਂ ਇੱਥੇ ਬਥੇਰੇ ਛਾਂਗੇ ਵੀ ਆ, ਜਿਹੜਾ ਕੋਈ ਸਾਡੇ ਲੇਡੀਜ਼ ਦੇ ਗਲ ਪੈਂਦਾ ਸੀ ਸਗੋਂ ਦੀ ਉਹਨੂੰ ਵੀ ਅਸੀਂ ਪੂਰੀ ਤਸੱਲੀ ਕਰਾਈ, ਉਹ ਲੇਡੀਜ਼ ਨੇ ਕਰਾਈ ਹੈ ਤਸੱਲੀ ਉਹਨਾਂ ਦੀ।
ਹੂੰ ਹੂੰ ਬਿਲਕੁਲ।
ਹਾਂ।
ਕਿ ਹਜੇ ਵੀ ਕਈ ਵਾਰੀ ਕੋਈ ਦੇਖਣ ਨੂੰ ਮਿਲਦੇ ਕੋਈ ਸ਼ਰਾਰਤੀ ਅਨਸਰ ਆਉਂਦੇ ਆ?
ਹਾਂ, ਜੇ ਕਹੀਏ ਕਈ ਤਾਂ ਪਿਆਰ ਨਾਲ ਮੰਨ ਜਾਂਦੇ ਆ, ਆਪ ਹੀ ਮੰਨ ਜਾਂਦੇ ਵੀ ਅਸੀਂ ਗਾਂਜਾ ਲੈਣ ਆਏ ਆ, ਅਸੀਂ ਚਿੱਟਾ ਲੈਣ ਆਏ ਆ।
ਹੂੰ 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 ਨਹੀਂ ਲੈਣ ਆਏ ਤਾਂ ਮਤਲਬ ਹਜੇ ਵੀ ਕੁਝ ਹੈਗਾ ਇੱਥੇ?
ਪਰ ਜਦੋਂ ਉਹ ਨਹੀਂ, ਹਜੇ ਹਜੇ ਤੱਕ ਸਾਡੇ ਸਬੂਤ ਦੇ ਵਿੱਚ ਸਾਡੇ ਕੋਲੇ ਨਹੀਂ ਆਇਆ ਕੋਈ। ਠੀਕ ਹੈ, ਜੇ ਕੋਈ ਕਰਦਾ ਅਸੀਂ ਫੜ ਲਿਆ, ਜਾਂ ਅਸੀਂ ਕੋਈ ਹਰਕਤ ਕਰਦਾ ਉਹ ਜਾਂ ਵੇਖ ਲਿਆ, ਅਸੀਂ ਆਪ ਨਹੀਂ ਬਖਸ਼ਦੇ ਉਹਨੂੰ।
ਅੱਛਾ ਜੀ। ਹੂੰ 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 ਬਿਲਕੁਲ।
ਉਹਨੂੰ ਪਹਿਲਾਂ ਅਸੀਂ ਆਪ ਛਾਂਗਾਂਗੇ, ਮੁੜ ਕੇ ਗਾਂਹ ਪੁਲਿਸ ਨੂੰ ਫੜਾਵਾਂਗੇ।
ਹਾਂ, ਠੀਕ।
ਹੋਰ ਵੀ ਆਪਣੇ ਜਿਹੜੇ ਨਾਲ ਨੌਜਵਾਨ ਮੁੰਡੇ ਨੇ ਪੀੜ੍ਹੀ ਦੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਲਾਲ ਸਿੰਘ ਹੈ ਜੀ, ਮੈਂ ਅਜੇ ਕਲੋਨੀ ਰਹਿਣ ਦਾ ਵਾਸੀ ਹਾਂ।
ਠੀਕ ਹੈ ਜੀ।
ਤੇ ਇੱਥੇ ਇੱਕ ਵੱਡੀ ਗੱਲ ਚੱਲ ਰਹੀ ਸਾਡੇ ਵੀ ਨਸ਼ੇ ਵਾਸਤੇ, ਵੀ ਜੋ ਸਰਕਾਰ ਨੇ ਮੁਹਿੰਮ ਚਲਾਈ ਇੱਕ ਨਸ਼ਾ, ਅੱਜ ਦੇ ਸਮੇਂ ਦੇ ਵਿੱਚ ਇੱਕ ਨੰਬਰ ਤੇ ਚੱਲ ਰਿਹਾ ਨਸ਼ਾ, ਪੰਜਾਬ ਨੂੰ ਖਾ ਰਿਹਾ, ਖਤਮ ਕਰ ਰਿਹਾ ਪੰਜਾਬ ਨੂੰ ਦਿਨੋਂ ਦਿਨ।
ਹੂੰ ਹੂੰ
ਪਰ ਸਾਡੀ ਅਜੇ ਕਲੋਨੀ ਦੇ ਵਿੱਚ ਦੋ ਕੁ ਜਿਹੜੇ ਘਰ ਸੀ ਉਹ ਨਸ਼ੇ ਨੂੰ ਵੇਚਦੇ ਸੀ ਬਹੁਤ ਜ਼ਿਆਦਾ, ਚਿੱਟਾ, ਗਾਂਜਾ ਵਗੈਰਾ, ਹੋਰ ਵੀ ਕੁਝ ਕੈਪਸੂਲ ਵਗੈਰਾ ਆ ਰਹੇ ਜਿਹੜੇ ਉਹ ਚੀਜ਼ਾਂ ਨੂੰ ਵੇਚਦੇ ਸੀ।
ਹਾਂਜੀ।
ਤੇ ਇਹਨਾਂ ਨੇ ਹੁਣ ਜੀ ਰਲ ਕੇ ਜਦੋਂ ਇਹਨਾਂ ਦੇ ਕਾਰਵਾਈ ਹੋਈ, ਉਸ ਤੋਂ ਬਾਅਦ ਇਹਨਾਂ ਨੇ ਤੌਬਾ ਕੀਤੀ, ਪਰਿਵਾਰ ਸਮੇਤ ਸਾਡੇ ਕੋਲੇ ਆਏ ਵੀ ਅਸੀਂ ਇਹ ਚੀਜ਼ ਨੂੰ ਬੰਦ ਕਰਨਾ ਚਾਹੁੰਦੇ ਹਾਂ। ਤੇ ਚਲੋ ਅਸੀਂ ਕਿਹਾ ਚਲੋ ਬਹੁਤ ਵਧੀਆ, ਚਲੋ ਬੰਦ ਕਰ ਦਿਓ ਨਸ਼ੇ ਨੂੰ। ਜਦੋਂ ਹੁਣ ਇਹਨਾਂ ਨੇ ਬੰਦ ਕਰਿਆ ਨਸ਼ੇ ਨੂੰ, ਤੇ ਉਸ ਤੋਂ ਬਾਅਦ ਪੋਸਟਰ ਪੋਸਟਰ ਵਗੈਰਾ ਤੇ ਬਾਕੀ ਕੈਮਰੇ ਵਗੈਰਾ ਇਹਨਾਂ ਨੇ ਲਵਾਏ, ਦੋ ਘਰਾਂ ਨੇ ਜਾਂ ਇੱਕ ਇੱਕ ਘਰ ਨੇ ਲਵਾਏ ਕੈਮਰੇ, ਇੱਕ ਘਰ ਨੇ ਹਜੇ ਨਹੀਂ ਲਵਾਏ ਕੈਮਰੇ।
ਟਰੈਕਟਰ ਬੰਦ। ਠੀਕ
ਅਸੀਂ ਇਹ ਚਾਹੁੰਦੇ ਹਾਂ ਵੀ ਵੀ ਦੂਸਰਾ ਘਰ ਵੀ ਜਾਂ ਕੋਈ ਵੀ ਨਾਲ ਰਲ ਕੇ ਸਾਡੇ ਨਾਲ ਗੱਲਬਾਤ ਕਰਨ, ਠੀਕ ਹੈ ਜੀ। ਤੇ ਅਸੀਂ ਇਹ ਚਾਹੁੰਦੇ ਹਾਂ ਬਾਕੀ ਵੀ ਨਸ਼ਾ ਜਿਹੜਾ ਹੁਣ ਹੁਣ ਦੇ ਟਾਈਮ ਦੇ ਵਿੱਚ ਸਿਸਟਮ ਸਾਡਾ ਇਹ ਬਹੁਤ ਵਧੀਆ ਚੱਲ ਰਿਹਾ। ਮਹੀਨੇ ਤੋਂ ਡੇਢ ਮਹੀਨਾ ਹੋ ਗਿਆ ਜੀ ਨਸ਼ਾ ਮਤਲਬ ਕਿ ਬੰਦ ਹੀ ਹੈ। ਬਾਕੀ ਨਸ਼ਾ ਲੈਣ ਵਾਸਤੇ ਵੀ ਆਉਂਦੇ ਆ ਬਹੁਤ, ਪਰ ਅਸੀਂ ਮੋੜ ਦਿੰਦੇ ਹਾਂ। ਪਰ ਇਹ ਪ੍ਰਸ਼ਾਸਨ ਨੂੰ ਬੇਨਤੀ। ਹਾਂਜੀ,
ਪਹਿਲਾਂ ਕਿੰਨਾ ਕੁ ਦੇਖਣ ਨੂੰ ਮਿਲਦਾ ਸੀ ਇਸ ਮੁਹੱਲੇ ਦੇ ਵਿੱਚ?
ਨਸ਼ਾ ਤਾਂ ਪਹਿਲਾਂ ਜੀ ਕੋਈ ਅੰਤ ਹੈ ਨਹੀਂ ਸੀਗਾ, ਮੋਟਰਸਾਈਕਲ ਦੀ ਗਿਣਤੀ ਨਹੀਂ ਬੰਦਾ ਕਰ ਸਕਦਾ।
ਬਿਲਕੁਲ ਸੁਰਖੀਆਂ 'ਚ ਰਹਿੰਦਾ ਸੀ ਮੁਹੱਲਾ ਇਹ।
ਸੁਰਖੀਆਂ ਜਹਾਂ ਜੀ ਪੂਰਾ ਜੀ ਪੂਰਾ ਇਹਨਾਂ ਦਾ ਨਸ਼ੇ ਦਾ ਗੜ੍ਹ ਬਣ ਚੁੱਕਿਆ ਜੀ, ਗੜ੍ਹ ਕਹਿੰਦੇ ਜਿਹਨੂੰ ਵੱਡਾ ਜੀ।
ਹਾਂਜੀ। ਹੁਣ ਫਿਰ ਇਹਦਾ ਬਿਲਕੁਲ, ਮਤਲਬ ਕਿ ਇਹਦਾ ਜਿਵੇਂ ਆਪਣੇ ਐਸਐਸਪੀ ਸਾਹਿਬ ਆ ਚੌਧਰੀ, ਉਹਨਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ, ਕਿਵੇਂ ਲੱਗਦਾ?
ਚੰਗਾ ਜੀ, ਉਪਰਾਲੇ ਕੀਤੇ ਜਾਣ ਤਾਂ ਬਹੁਤ ਵਧੀਆ, ਚੰਗਾ ਸਾਨੂੰ ਲੱਗਦਾ ਜੀ। ਪਰ ਸਾਡੇ ਨਾਲ ਮਤਲਬ ਕਿ ਆ ਕੇ ਗੱਲਬਾਤ ਕਰਨ, ਇਹ ਵੀ ਅਸੀਂ ਚਾਹੁੰਦੇ ਹਾਂ ਵੀ ਠੀਕ ਹੈ, ਬਹੁਤ ਵਧੀਆ ਤੁਸੀਂ ਕਰ ਰਹੇ ਹੋ, ਜੋ ਵੀ ਸਰਕਾਰ ਦਾ ਸਾਥ ਦਿੰਦੇ ਪਏ ਆ ਅੱਜ ਦੇ ਟਾਈਮ ਦੇ ਵਿੱਚ ਅਸੀਂ ਵੀ ਸਾਡਾ ਵੀ ਪੁਲਿਸ ਜਿੰਨਾ ਵੀ ਹੋ ਸਕੇ ਸਾਡਾ ਸਾਥ ਦੇਵੇ, ਅਸੀਂ ਇਹ ਬੇਨਤੀ ਚਾਹੁੰਦੇ ਹਾਂ।
ਹੂੰ ਹੂੰ ਠੀਕ ਹੈ।
ਬਸ ਹਾਂ ਵੀ ਇੱਕ ਵਾਰੀ ਨਸ਼ਾ ਬੰਦ ਹੈ ਇਸ ਮੁਹੱਲੇ ਦੇ ਵਿੱਚ, ਅਜੇ ਕਲੋਨੀ ਗੋਨਿਆਂ ਰੋਡ, ਦੋ ਦੋ ਮਹੀਨੇ ਨੇੜੇ ਹੋ ਗਏ ਵੀ ਨਸ਼ਾ ਬੰਦ ਹੈ, ਬਹੁਤ ਵਧੀਆ।
ਹੂੰ।
ਹਾਂ ਵੀ ਚੰਗਾ ਚੱਲ ਰਿਹਾ ਜੀ ਸਾਡਾ ਇੱਥੇ ਜਿਹੜਾ ਵੀ ਅਸੀਂ ਆਪਦਾ ਪ੍ਰੋਸੈਸ ਕੀ ਕਰ ਰਹੇ ਹਾਂ।
ਹੁਣ ਫਿਰ ਕੰਮਕਾਰ ਫਿਰ ਜਿਵੇਂ ਜਿਹੜੇ ਬੰਦਿਆਂ ਨੂੰ ਮੋਟੀ ਖਾਣ ਦੀ ਆਦਤ ਪੈ ਜਾਂਦੀ ਕੜਛੀਆਂ ਨਾਲ, ਫਿਰ ਚਮਚਿਆਂ ਨਾਲ ਸਵਾਦ ਨਹੀਂ ਆਉਂਦਾ ਹੈਗਾ, ਤੇ ਹੁਣ ਫਿਰ ਕਿਵੇਂ ਉਹਨਾਂ ਦਾ ਗੁਜ਼ਾਰਾ ਚੱਲਦਾ ਹੈ?
ਹਾਂਜੀ, ਗੁਜ਼ਾਰਾ ਜੀ ਐ ਨਾ ਜੀ, ਉਹ ਗੱਡੀਆਂ ਵਗੈਰਾ ਹੁਣ ਭਰਦੇ ਜੀ, ਆਹ ਸਰੀਏ ਦੀ ਗੱਡੀ ਹੋ ਗਈ ਜਾਂ ਕੋਈ ਕਬਾੜੀਏ ਦੇ ਕੋਲ ਲੋਹੇ ਦਾ ਕੰਮ ਕਰਦੇ ਆ ਜੀ, ਉਹ ਜਾਂਦੇ ਜੀ।
ਹੂੰ
ਅਸੀਂ ਦੇਖਦੇ ਹਾਂ ਹਰ ਰੋਜ਼ ਸਵੇਰ ਜਾਂਦੇ, ਸ਼ਾਮ ਨੂੰ ਆਉਂਦੇ ਗਿਆਰਾਂ ਗਿਆਰਾਂ ਵਜੇ ਤੱਕ, ਕਿਉਂਕਿ ਉਹ ਬਹੁਤ ਉਹਨਾਂ ਦੇ ਕੱਪੜੇ ਵੀ ਖਰਾਬ ਹੋ ਜਾਂਦੇ ਜੀ।
ਹੂੰ
ਹੁਣ ਤਾਂ ਸਾਨੂੰ ਪਤਾ ਵੀ ਵਿਸ਼ਵਾਸ ਹੈ ਵੀ ਉਹ ਬੰਦਿਆਂ ਨੇ ਮਿਹਨਤ ਸ਼ੁਰੂ ਕਰਤੀ, ਅਸੀਂ ਵੀ ਇਹੀ ਚਾਹੁੰਦੇ ਸੀ ਮਿਹਨਤ ਕਰਨਾ।
ਬਿਲਕੁਲ।
ਚੰਗਾ ਹੋਇਆ, ਬਹੁਤ ਵਧੀਆ ਹੋਇਆ, ਮੈਂ ਇਹ ਚਾਹੁੰਦਾ ਜੀ, ਧੰਨਵਾਦ ਕਰਦਾ ਸਰਕਾਰ ਦਾ। ਬਾਕੀ ਬਾਕੀ ਨਸ਼ਾ ਇਸ ਟਾਈਮ ਇਸ ਟਾਈਮ ਬੰਦ ਹੈ ਜੀ।
ਹੂੰ।
ਅੱਗੇ ਤੋਂ ਜਾਂ ਕੋਈ ਵੀ ਨਸ਼ਾ ਸਾਡਾ ਵੇਚਦਾ ਜਾਂ ਇਸ ਮੁਹੱਲੇ ਦੇ ਵਿੱਚੋਂ ਜਾਂ ਫੜਿਆ ਗਿਆ ਜਾਂ ਕੋਈ ਬੰਦਾ ਜਾਂ ਕੋਈ ਲੈਣ ਵਾਸਤੇ ਫੜਿਆ ਗਿਆ, ਉਹ ਆਪਣਾ ਜ਼ਿੰਮੇਵਾਰ ਆਪ ਹੋਊਗਾ, ਠੀਕ ਹੈ। ਅਸੀਂ ਕਾਰਵਾਈ ਕਰਾਵਾਂਗੇ ਫੁੱਲ ਉਹਦੇ ਨਾਲ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਬੀਬੀ ਵੀ ਆਪਣੇ ਨਾਲ ਹੈ ਭੈਣਾਂ, ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ। ਅਸੀਂ ਆਨੇ ਆ ਵੀ ਇਹ ਨਸ਼ਾ ਬੰਦ ਕਰੋ, ਬੰਦ ਕਰੋ।
ਹੂੰ।
ਇੰਨਾ ਕਰਕੇ ਕੈਮਰੇ ਲੱਗ ਚੁੱਕੇ ਆ ਸਾਡੀ ਗਲੀ 'ਚ, ਤੇ ਬਈ ਇਹਨਾਂ ਨੂੰ ਹਟਾਉਣੇ ਆ, ਮੱਲੋ ਮੱਲੀ ਇਹ ਜਾਂਦੇ ਆ, ਜੇ ਕਰਨਗੇ ਕਾਰਵਾਈ, ਇਹਨਾਂ ਨੂੰ ਕਰਨੀ ਪਊ ਕਾਰਵਾਈ।
ਹੋਣੀ ਚਾਹੀਦੀ ਹੈ। ਹੈਂ, ਤੇ ਇਹਨਾਂ ਨੂੰ ਆਪਾਂ ਅਸੀਂ ਰੋਕਦੇ ਹਾਂ, ਇਹ ਰੋਕਦੇ ਨਹੀਂ ਪਏ। ਜਿਹੜੇ ਰੋਕਦੇ ਰੋਕਦੇ ਆ, ਠੀਕ ਹੈ, ਜਿਹੜੇ ਨਹੀਂ ਰੋਕਦੇ ਆਪੇ ਆਪ ਦੇ ਸਮਝੌਤਾ ਹੋਣ।
ਮਤਲਬ ਕੈਮਰਿਆਂ ਦਾ ਫਾਇਦਾ ਹੋਇਆ ਤੁਹਾਨੂੰ ਕਿਸੇ ਤਰ੍ਹਾਂ ਦਾ?
ਹਾਂ ਹਾਂਜੀ।
ਪੋਸਟਰ ਤੇ ਕੈਮਰਿਆਂ ਦਾ ਫਾਇਦਾ ਹੋਇਆ?
ਹਾਂ, ਪੁਲਿਸ ਕਮਰੇ ਜਾਂਦੇ ਆ।
ਤੇ ਹੁਣ ਦੇਖਿਆ ਜਾਵੇ ਤਾਂ ਅੱਜ ਜਿਵੇਂ ਪਹਿਲਾਂ ਬੱਚਿਆਂ ਦਾ ਵੀ, ਜਿਵੇਂ ਤੁਸੀਂ ਵਿਆਹ ਸ਼ਾਦੀ ਕਰਨਾ, ਉਦੋਂ ਵੀ ਸਮੱਸਿਆ ਆਉਂਦੀ ਸੀਗੀ?
ਉਦੋਂ ਵੀ ਆਉਂਦੀ ਸੀ ਮਸਿਆ, ਉਹ ਆਊਗੀ, ਹਲੇ ਵਿਆਹ ਸ਼ਾਦੀ ਹੋਈ ਨਹੀਂ ਹਲੇ। ਇਹ ਅੱਠ ਨੌਂ ਸਾਲ ਹੋ ਗਏ ਕੰਮ ਚੱਲੀ ਚੱਲੀ ਚੱਲੀ, ਅੱਜ ਤੋਂ ਨਹੀਂ ਚੱਲਿਆ ਸ਼ੁਰੂ, ਅੱਠ ਨੌਂ ਸਾਲ ਹੋ ਗਏ ਚੱਲਿਆ।
ਹਾਂਜੀ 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 ਕਿ ਵਧੀਆ ਉਪਰਾਲਾ ਹੁਣ ਪੰਜਾਬ ਸਰਕਾਰ ਵੱਲੋਂ।
ਹਾਂ, ਵਧੀਆ ਇਹ ਹੋਣਾ ਚਾਹੀਦਾ ਹੈ ਤੇ ਵੀ ਇਹ ਨਸ਼ਾ ਪਤਾ ਸਾਰਾ ਬੰਦ ਹੋਣਾ ਚਾਹੀਦਾ।
ਠੀਕ।
ਹਾਂ।
ਹਾਂਜੀ ਹਾਂਜੀ ਭੈਣ ਜੀ, ਕੀ ਨਾਮ ਹੈ ਜੀ ਆਪਣਾ?
ਕਮਲੇਸ਼ ਰਾਣੀ।
ਕਿਸ ਤਰ੍ਹਾਂ ਲੱਗਦਾ ਹੈ ਕਿ ਹੁਣ ਪਹਿਲਾਂ ਨਾਲੋਂ ਤੇ ਹੁਣ ਕਿੰਨਾ ਕੁ ਤੁਹਾਨੂੰ ਫਰਕ ਦੇਖਣ ਨੂੰ ਮਿਲਿਆ ਮੁਹੱਲੇ ਦੇ ਵਿੱਚ?
ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਹੈ ਜੀ। ਪਹਿਲਾਂ ਤਾਂ ਬਈ ਸਾਡਾ ਰੋਡ ਗਲੀ ਵਿੱਚ ਨਿਕਲਣਾ ਔਖਾ ਹੁੰਦਾ ਸੀ ਛੋਟੇ ਬੱਚਿਆਂ ਦਾ ਜਾਂ ਕੁੜੀਆਂ ਦਾ, ਬਾਹਰ ਬਹਿਣਾ ਵੀ ਔਖਾ ਸੀ।
ਹੂੰ ਹੂੰ
ਸ਼ਾਮ ਦੇ ਟਾਈਮ ਵੀ ਬੈਠ ਜਾਂਦਾ ਅਗਲਾ ਦਸ ਮਿੰਟ, ਤੇ ਹੁਣ ਤਾਂ ਬਈ ਨਹੀਂ ਆਉਂਦਾ ਕੋਈ, ਇੱਕ ਅੱਧਾ ਆਉਂਦਾ ਤਾਂ ਉਹਨੂੰ ਫੜ ਕੇ, ਜਿਹੜਾ ਨਹੀਂ ਆਖੇ ਲੱਗਦਾ ਉਹਨੂੰ ਕੁੱਟਦੇ ਵੀ ਆ।
ਬਿਲਕੁਲ। ਅੱਛਾ ਜੀ।
ਤੇ ਹੁਣ ਆਉਣੋਂ ਹਟ ਗਿਆ ਵੈਸੇ, ਤੇ ਹੁਣ ਨਹੀਂ ਆਉਂਦਾ।
ਹੂੰ। ਤੇ ਕੋਈ ਫਿਰ ਠਿ- ਠਿਕਰੀ ਪਹਿਰਾ ਵੀ ਦਿੱਤਾ ਜਾਂਦਾ ਰਾਤ ਨੂੰ?
ਹਾਂਜੀ, ਦਿੱਤਾ ਜਾਂਦਾ।
ਅੱਛਾ ਜੀ। ਤੇ ਕੈਮਰੇ ਵੀ ਲੱਗੇ, ਠਿਕਰੀ ਪਹਿਰਾ, ਤੇ ਹੁਣ ਕਾਫੀ ਜਿਹੜਾ ਵਧੀਆ ਲੱਗ ਰਿਹਾ ਤੁਹਾਨੂੰ?
ਹਾਂਜੀ, ਵਾ ਕਾਫੀ ਵਧੀਆ ਲੱਗ ਰਿਹਾ, ਸੁਧਾਰ ਆ ਰਿਹਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਜੱਸੀ ਕੌਰ।
ਤੇ ਕਿਸ ਤਰ੍ਹਾਂ ਲੱਗਦਾ ਕਿ ਹੁਣ ਆ ਜਿਹੜੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹਨਾਂ ਲਈ ਇਹ ਮੈਸੇਜ ਕਿਸ ਤਰ੍ਹਾਂ ਦੇਖਦੇ ਹੋ, ਕੀ ਅਪੀਲ ਕਰਨਾ ਚਾਹੋਗੇ?
ਬਹੁਤ ਵਧੀਆ ਬਈ, ਨਸ਼ਾ ਬੰਦ ਹੋ ਗਿਆ। ਹਾਂਜੀ।
ਕਿ ਆਉਣ ਵਾਲੇ ਜਿਹੜੇ ਲੋਕ ਹੈ ਹੋਰ, ਉਹਨਾਂ ਨੂੰ ਵੀ ਕੀ ਕਹਿਣਾ ਜਿਹੜੇ ਇਹੋ ਜਿਹੇ ਦਲਦਲ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਮੈਸੇਜ ਦੇਣਾ ਚਾਹਾਂਗੇ ਵੀ ਤੁਸੀਂ ਬੰਦ ਕਰੋ ਨਸ਼ਾ।
ਠੀਕ, ਧੰਨਵਾਦ ਜੀ। ਹਾਂਜੀ, ਬਿਲਕੁਲ, ਇਹ ਅਜੇ ਕਲੋਨੀ ਦੋ ਨੰਬਰ ਗਲੀ ਦੇ ਵਿੱਚ ਇਸ ਵਕਤ ਮੌਜੂਦ ਸੀ, ਜਿੱਥੇ ਕਿ ਕਾਫੀ ਜਿਹੜੇ ਕੈਮਰੇ, ਸੀਸੀ ਕੈਮਰੇ ਲੱਗੇ ਹੋਏ ਹਨ, ਪੋਸਟਰ ਵੀ ਲੱਗੇ ਹੋਏ ਕਿ ਜੇਕਰ ਕੋਈ ਗਲਤ ਸ਼ਰਾਰਤੀ ਅਨਸਰ ਆਂਦਾ ਹੈ ਤਾਂ ਉਹ ਆਪਦਾ ਜ਼ਿੰਮੇਵਾਰ ਆਪ ਹੋਵੇਗਾ। ਪਹਿਲਾਂ ਜਿਹੜਾ ਸੀ ਇਹ ਮੁਹੱਲਾ ਸੁਰਖੀਆਂ ਵਿੱਚ ਰਹਿੰਦਾ ਸੀ, ਪਰ ਹੁਣ ਜਿਹੜਾ ਕਿ ਇਹਨੇ ਇੱਕ ਆਪਦਾ ਅਲੱਗ ਰੂਪ ਬਣਾ ਲਿਆ ਹੈ ਕਿ ਆ- ਅਸੀਂ ਵੀ ਅਪੀਲ ਕਰਦੇ ਹਾਂ ਕਿ ਲੋਕਾਂ ਨੂੰ ਵੀ ਇਸ ਮੁਹਿੰਮ ਦੇ ਨਾਲ ਜੁੜਨਾ ਚਾਹੀਦਾ, ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ।
Aone Punjabi ਲਈ SriMuktsarSahib ਤੋਂ ਪਰਮਜੀਤ ਸਿੰਘ ਬੇਦੀ।